ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ।
ਜਨਮਾਂ ਜਨਮਾਂਤਰਾਂ ਦੇ ਪਾਪ ਮਿਟਣਗੇ, ਦੁੱਖ ਉਤਰਨਗੇ, ਤੇ ਜਿਹੜਾ ਜਨਮਾਂ ਜਨਮਾਂਤਰਾਂ ਦਾ ਕਰਜ਼ਾ ਵੀ ਹੈ ਉਹ ਵੀ ਖਤਮ ਹੋ ਜਾਏਗਾ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਸਾਨੂੰ ਬਾਹਰੋਂ ਸ਼ਕਲਾਂ ਠੀਕ ਲੱਗਦੀਆਂ ਨੇ, ਪਰ ਜ਼ਰੂਰਤ ਜਿਹੜੀ ਹੈ ਉਹ ਹੈ ਕਿ ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਕਹਿੰਦੇ ਰੱਬ ਆਵਾਜ਼ਾਂ ਮਾਰਦਾ ਫਿਰਦਾ, ਉਹ ਕਬੀਰ ਗੱਲ ਤੇ ਸੁਣ, ਹੋਇਆ ਕੀ ਹੈ? ਕਹਿੰਦੇ ਮਨ ਪਵਿੱਤਰ ਹੋ ਗਿਆ ਹੈ। ਤੇ ਚੇਤਾ ਰੱਖਣਾ, ਮਨ ਮੈਲੇ ਸਭ ਕਿਛ ਮੈਲਾ। ਜਿਹਦਾ ਮਨ ਮੈਲਾ ਹੈ ਨਾ, ਉਹਦੀਆਂ ਅੱਖਾਂ ਠੀਕ ਨਹੀਂ ਹੋ ਸਕਦੀਆਂ, ਉਹਦੇ ਕੰਨਾਂ ਦੇ ਸਰੋਤ ਠੀਕ ਨਹੀਂ ਹੋ ਸਕਦੇ, ਉਹਦੇ ਬੋਲਣ ਦੇ ਸ਼ਬਦ ਅੱਖਰ ਠੀਕ ਨਹੀਂ ਹੋ ਸਕਦੇ, ਉਹਦੇ ਹੱਥਾਂ ਦੇ ਕੰਮ ਸੱਜਣ ਠੱਗ ਵਰਗੇ ਹੋਣਗੇ। ਸਰਾਂ ਬਣਾਏਗਾ, ਮੰਜੇ ਬਿਸਤਰੇ ਦਾ, ਰੋਟੀ ਪਾਣੀ ਦਾ ਪ੍ਰਬੰਧ ਕਰੇਗਾ, ਪਰ ਘੁੱਟ ਘੁੱਟ ਜੀਆਂ ਖਾਵਣੇ। ਜਿਹਦਾ ਮਨ ਮੈਲਾ ਹੈ ਉਹਦੇ ਕਰਮ ਸੱਜਣ ਠੱਗ ਵਰਗੇ ਹੋਣਗੇ, ਭੂਮੀਏ ਚੋਰ ਵਰਗੇ ਹੋਣਗੇ, ਕੌਡੇ ਰਾਖਸ਼ ਵਰਗੇ ਹੋਣਗੇ, ਕਿਉਂਕਿ ਮਨ ਮੈਲਾ ਹੈ। ਕਬੀਰ ਮਨ ਮੂੰਡਿਓ ਨਹੀਂ ਕੇਸ ਮੁੰਡਾਏ ਕਾਏ, ਜੋ ਕਿਛ ਕੀਆ ਸੋ ਮਨ ਕੀਆ ਮੁੰਡਾ ਮੂੰਡ ਅਜਾਏ। ਸ਼ਾਇਦ ਸਾਨੂੰ ਇਹ ਨਹੀਂ ਪਤਾ, ਕਰਨ ਕਰਾਉਣ ਵਾਲਾ ਮਨ ਹੈ, ਅਸੀਂ ਨਹੀਂ ਆ, ਸਰੀਰ ਨਹੀਂ ਹੈ, ਕਿਉਂਕਿ ਜੋ ਮਨ ਕਹਿੰਦਾ ਹੈ ਉਹ ਅਸੀਂ ਕਰਦੇ ਹਾਂ। ਹਾਂਜੀ।
ਮੇਰੇ ਮਨ ਭਜ ਰਾਮ ਨਾਮ ਸਭ ਅਰਥਾ।
ਹੇ ਮੇਰੇ ਮਨਾ, ਪਰਮੇਸ਼ਰ ਦਾ ਨਾਮ ਸਿਮਰਿਆ ਕਰ, ਇਹ ਅਰਥਦਾਇਕ ਹੈ, ਵਿਅਰਥ ਨਹੀਂ ਹੈ, ਫਜ਼ੂਲ ਨਹੀਂ ਹੈ।
ਪਰਮਾਤਮਾ ਦੇ ਨਾਮ ਤੋਂ ਬਿਨਾ ਕਰਮ ਧਰਮ ਪਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਨਿਮਖ ਮਾਤਰ ਸਮਾਂ। ਏਕ ਚਿੱਤ ਜੇ ਇੱਕ ਛਿਣ ਧਿਆਇਓ, ਕਾਲ ਫਾਂਸ ਕੇ ਬੀਚ ਨਾ ਆਇਓ। ਕਿਨਕਾ ਏਕ ਜਿਸ ਜੀ ਬਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਮੇਰੇ ਮਨਾ, ਪਰਮੇਸ਼ਰ ਦਾ ਸਿਮਰਨ ਹੀ ਸਫਲਾ ਹੈ, ਫਲੀਭੂਤ ਹੁੰਦਾ ਹੈ। ਏਕ ਘਰੀ ਆਦਿ ਘਰੀ ਆਦਿ ਹੂੰ ਫਿਨ ਫੁਨ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਹਾਂਜੀ।
ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ।
ਗੁਰੂ ਪੂਰੇ ਨੇ ਨਾਮ ਦ੍ਰਿੜ ਕਰਾਇਆ। ਮੈਂ ਤਾਂ ਜਦੋਂ ਵੀ ਇੱਥੇ ਆਵਾਂ ਉਦੋਂ ਹੀ ਬੇਨਤੀ ਕਰਦਾ ਕਿ ਗੁਰੂ ਨਾਨਕ ਸਾਹਿਬ ਕਹਿੰਦੇ ਸੀ ਮਰਦਾਨਿਆਂ ਬਾਣੀ ਆਈ ਹੈ ਤੇ ਸਿੱਖੋ ਤੁਹਾਡੇ 'ਚ ਧਾਗੇ ਕਿੱਥੋਂ ਆ ਗਏ, ਤਵੀਤ, ਮੌਲੀਆਂ। ਹੁਣ ਤੇ ਬੀਬੀਆਂ ਗਿੱਟਿਆਂ ਨੂੰ ਬੰਨੀ ਫਿਰਦੀਆਂ ਕਾਲਾ ਜਿਹਾ ਧਾਗਾ, ਪਤਾ ਨਹੀਂ ਵਾਕੀ ਟਾਕੀ ਦਾ ਕੰਮ ਕਰਦੇ ਨੇ ਜਾਂ ਇਹ ਕੋਈ ਇਹਦੇ ਨਾਲ ਮੈਨੂੰ ਨਹੀਂ ਸਮਝ ਆਈ ਵੀ ਇਹ ਅਸੀਂ ਸਾਰਾ ਕੁਝ ਕਿਉਂ ਕਰਦੇ ਜਿਸ ਧਰਮ ਦੇ ਵਿੱਚ ਇਹਨਾਂ ਕੋਈ ਕਿਸੇ ਵੀ ਚੀਜ਼ਾਂ ਨੂੰ ਕੋਈ ਥਾਂ ਨਹੀਂ ਹੈ। ਮੈਂ ਤੇ ਹੈਰਾਨ ਆ ਕਿ ਤਾਂਤਰਿਕ ਲੋਕਾਂ ਨੂੰ ਅਸੀਂ ਸੰਤ ਕਹਿੰਦੇ ਆ। ਜਿਹੜਾ ਪੁੜੀਆਂ ਦਵੇ, ਜਿਹੜਾ ਫੂਕਾਂ ਮਾਰੇ, ਉਹ ਤਾਂਤਰਿਕ ਹੈ। ਕਹੋ ਤਾਂਤਰਿਕ। ਹਿੰਦੁਸਤਾਨ ਦੇ ਵਿੱਚ ਇੱਕ ਬੜਾ ਵੱਡਾ ਤਾਂਤਰਿਕ ਹੋਇਆ, ਉਹਦਾ ਨਾਂ ਸੀ ਚੰਦਰਾ ਸਵਾਮੀ। ਉਹ ਕਦੇ ਨਹੀਂ ਸੀ ਕਹਿੰਦਾ ਮੈਂ ਸੰਤ ਹਾਂ। ਸਰਕਾਰਾਂ ਚੱਲਦੀਆਂ ਸੀ ਉਹਦੇ ਇਸ਼ਾਰੇ ਤੇ, ਹਵਨ ਕਰਨੇ ਤੇ ਕਿਤੋਂ ਜੇ ਕਰਮ ਕਾਂਡ ਕਰਨੇ ਕਰਾਉਣੇ, ਔਰ ਬੜੇ ਮਾਣ ਨਾਲ ਕਹਿੰਦਾ ਸੀ ਮੈਂ ਤਾਂਤਰਿਕ ਹਾਂ। ਹੁਣ ਦੁੱਖ ਤੇ ਇਸ ਗੱਲ ਦਾ ਵੀ ਜਦੋਂ ਠੱਗ ਵੀ ਕਹਿਣਾ ਸੀ ਸੱਜਣ ਆ, ਤੇ ਫਿਰ ਆਮ ਬੰਦੇ ਦਾ ਕੀ ਬਣੇਗਾ। ਮੈਂ ਜਾਣਿਆ ਵਡਹੰਸ ਹੈ, ਪਰ ਮੈਨੂੰ ਕੀ ਪਤਾ ਸੀ ਕਿ ਜੇ ਜਾਣਾ ਬਗ ਬਪੜਾ, ਇਹ ਬਗਲੇ ਨੇ। ਸਾਧ ਸੰਗਤ ਜੀ, ਇਹ ਹੰਸ ਨਹੀਂ। ਜਾਓ ਇਹਨਾਂ ਕੋਲੇ, ਜੀ ਸਦਕੇ ਜਾਓ, ਪਰ ਇਹ ਘਰੋਂ ਸਮਝ ਕੇ ਜਾਣਾ ਕਿ ਤੁਸੀਂ ਇੱਕ ਤਾਂਤਰਿਕ ਬੰਦੇ ਕੋਲ ਚੱਲੇ ਹੋ ਔਰ ਇਹਨੇ ਤੁਹਾਡੇ ਪਰਿਵਾਰ ਦੇ ਪੱਲੇ ਕੁਝ ਨਹੀਂ ਰਹਿਣ ਦੇਣਾ।
ਇਹ ਉਹ ਲੋਕ ਨੇ ਜਿਹੜੇ ਕਹਿੰਦੇ ਨੇ ਵੀ ਤੇਰੇ ਘਰ ਪੁੱਤਰ ਹੋਏਗਾ ਪਰ ਦੂਜੇ ਦਾ ਮਾਰ ਦੇ। ਪਰ ਤੁਹਾਡਾ ਗੁਰੂ ਕੌਣ ਹੈ? ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ। ਇਹ ਉਹ ਲੋਕ ਨੇ ਜਿਹੜੇ ਕਹਿਣਗੇ ਚੌਂਕ ਵਿੱਚ ਟੂਣਾ ਕਰ, ਭਾਵ ਜਿਹੜਾ ਟੱਪ ਜਾਏਗਾ ਉਹਦਾ ਸਤਿਆਨਾਸ਼ ਹੋ ਜਾਏਗਾ, ਤੂੰ ਬਚ ਜਾਏਗਾ। ਕੀ ਤੁਸੀਂ ਚਾਹੁੰਦੇ ਹੋ ਇਸ ਤਰ੍ਹਾਂ ਦੀ ਜ਼ਿੰਦਗੀ ਜਿਉਣੀ? ਮਹਾਰਾਜ ਨੇ ਬਾਣੀ 'ਚ ਲਿਖਿਆ, ਹਾਂ ਭਾਈ, ਐਸੀ ਜ਼ਿੰਦਗੀ ਲੋਕ ਜਿਉਂਦੇ ਨੇ, ਬਿਨ ਸਿਮਰਨ ਜੋ ਜੀਵਨ ਬਲਣਾ ਸਰਪ ਜੈਸੇ ਅਰਜਾਰੀ। ਬਿਨਾਂ ਪਰਮੇਸ਼ਰ ਦੀ ਭਗਤੀ ਤੋਂ ਲੋਕ ਸੱਪ ਵਰਗਾ ਜੀਵਨ ਜਿਉਂਦੇ ਜੇ। ਪਰ ਤੁਹਾਨੂੰ ਸੱਪ ਬਾਰੇ ਪਤਾ ਹੋਣਾ ਚਾਹੀਦਾ ਹੈ। ਸੱਪ 'ਚ ਪਹਿਲਾ ਦੋਸ਼ ਕੀ ਹੈ? ਸੱਪੈ ਦੁੱਧ ਪਿਆਲੀਐ ਵਿਓ ਮੁਖੋਂ ਸੱਟੈ। ਦੁੱਧ ਵਰਗਾ ਅੰਮ੍ਰਿਤ ਪੀ ਕੇ ਵੀ ਸੱਪ ਜਦੋਂ ਉਗਲੇਗਾ ਉਹ ਜ਼ਹਿਰ ਹੋਏਗੀ। ਪਹਿਲੀ ਗੱਲ। ਦੂਜੀ ਗੱਲ, ਸੱਪ ਕੋਲ ਆਪਣਾ ਘਰ ਨਹੀਂ ਹੈਗਾ। ਉਹ ਹਮੇਸ਼ਾ ਚੂਹੇ ਦੀ ਖੁੱਡ ਤੇ ਕਬਜ਼ਾ ਕਰਦਾ ਹੈ, ਚੂਹੇ ਨੂੰ ਮਾਰ ਕੇ ਉੱਥੇ ਰਹਿੰਦਾ ਹੈ। ਸਾਡੇ 'ਚ ਬੜੇ ਲੋਕ ਨੇ, ਸਾਰਾ ਦਿਨ ਕਬਜ਼ੇ ਦੀ ਗੱਲ ਕਰਦੇ ਨੇ। ਆਹ ਮੱਲ ਲਵਾਂ ਮੈਂ, ਆਹ ਮੱਲ ਲਵਾਂ, ਉਹ ਖੋਹ ਲਵਾਂ, ਉਹਦੇ ਤੇ ਮੈਂ ਜਾ ਕੇ ਆਪਣਾ ਕਬਜ਼ਾ ਕਰ ਲਿਆਵਾਂ। ਇਹ ਸੱਪ ਦਾ ਕਰਮ ਹੈ, ਇਹ ਬੰਦੇ ਦਾ ਕਰਮ ਨਹੀਂ ਹੈ। ਚੰਗਾ ਖਾ ਕੇ ਮਾੜਾ ਬੋਲਣਾ ਸੱਪ ਦਾ ਕਰਮ ਹੈ। ਸਾਡੇ 'ਚ ਬੜੇ ਲੋਕ ਨੇ, ਚੰਗਾ ਖਾਂਦੇ ਨੇ, ਮਾੜਾ ਬੋਲਦੇ ਨੇ, ਸਾਰਾ ਦਿਨ ਲੋਕਾਂ ਦੀਆਂ ਜਾਇਦਾਦਾਂ ਦੇ ਉੱਤੇ ਆਪਣੀ ਨਜ਼ਰ ਰੱਖਦੇ ਨੇ। ਔਰ ਸਭ ਤੋਂ ਮਾੜੀ ਗੱਲ ਸੱਪ ਦੀ, ਸਰਪਣ ਹੋਏ ਕੇ ਔਤਰੈ ਜਾਏ ਉਪੰਨੇ ਖਾਏ। ਸੱਪਣੀ ਉਸ ਨੂੰ ਕਹਿੰਦੇ ਨੇ ਜਿਹੜੀ ਆਪਣੇ ਜੰਮੇ ਬੱਚਿਆਂ ਨੂੰ ਆਪ ਖਾ ਜਾਂਦੀ ਹੈ। ਤੇ ਸਾਧ ਸੰਗਤ ਜੀ, ਜਿਹੜੇ ਬੰਦੇ ਆਪਣੇ ਜਾਇਆਂ ਨੂੰ ਆਪ ਖਾ ਜਾਣ, ਤੁਸੀਂ ਉਹਨਾਂ ਤੋਂ ਕੀ ਆਸ ਕਰਦੇ ਵੀ ਤੁਹਾਡਾ ਉਹ ਤੁਹਾਡੇ ਤੇ ਰਹਿਮ ਕਰਨਗੇ, ਤੁਹਾਡਾ ਭਲਾ ਕਰਨਗੇ? ਸੱਪ ਦੀ ਉਮਰ ਬੜੀ ਲੰਬੀ ਹੈ, ਇਹ ਵੀ ਯਾਦ ਰੱਖਣਾ। ਇਹੋ ਜਿਹੇ ਬੰਦੇ ਛੇਤੀ ਮਰਦੇ ਨਹੀਂ ਹੁੰਦੇ। ਉਮਰ ਲੰਬੀ ਭੋਗਣਗੇ, ਚੰਗਾ ਖਾਣਗੇ, ਮਾੜਾ ਬੋਲਣਗੇ, ਲੋਕਾਂ ਦੇ ਕਬਜ਼ੇ ਕਰਨਗੇ, ਆਪਣਿਆਂ ਨੂੰ ਵੀ ਨਹੀਂ ਬਖਸ਼ਣਗੇ। ਇਹ ਕੌਣ ਨੇ? ਬਿਨ ਸਿਮਰਨ ਜੋ ਜੀਵਨ ਬਲਣਾ। ਤੁਹਾਨੂੰ ਉਹਦਾ ਲੱਗਦਾ ਵੀ ਇਹ ਬੰਦਾ ਪਾਠ ਨਹੀਂ ਕਰਦਾ ਜੀ, ਤਾਂ ਕੀ ਹੋਇਆ ਨਹੀਂ ਕਰਦਾ ਜੀ। ਪਰ ਯਾਦ ਰੱਖਿਓ, ਇੱਕ ਨਾ ਇੱਕ ਦਿਨ ਉਹਨੇ ਇਸ ਤਰ੍ਹਾਂ ਦੇ ਸੁਭਾਅ ਵਿੱਚ ਚਲੇ ਜਾਣਾ ਹੈ।
ਕੋਈ ਜ਼ਰੂਰੀ ਨਹੀਂ ਹੈ ਕਿ ਤੁਸੀਂ ਇਸ ਕਰਕੇ ਭਗਤੀ ਕਰੋ, ਇਸ ਕਰਕੇ ਉੱਠੋ, ਇਸ ਕਰਕੇ ਸਿਮਰਨ ਕਰੋ, ਇਸ ਕਰਕੇ ਪਾਠ ਕਰੋ ਵੀ ਤੁਸੀਂ ਬ੍ਰਹਮ ਗਿਆਨੀ ਹੋਣਾ ਹੈ। ਇਸ ਕਰਕੇ ਜ਼ਰੂਰ ਕਰਿਓ ਵੀ ਪ੍ਰਮਾਤਮਾ ਮੈਨੂੰ ਸੱਪ ਦੀ ਜੂਨੀ ਤੋਂ ਬਚਾਈ, ਮੈਨੂੰ ਸੱਪ ਵਾਲੇ ਕਰਮ ਤੋਂ ਬਚਾਈ, ਸੱਪ ਵਾਲੇ ਜੀਵਨ ਤੋਂ ਬਚਾਈ, ਕਿ ਇਹੋ ਜਿਹਾ ਜੀਵਨ ਮੇਰਾ ਮਨੁੱਖ ਹੁੰਦਿਆਂ ਨਾ ਬਣ ਜਾਏ ਕਿ ਚੰਗਾ ਹੋ ਕੇ ਮਾੜਾ ਬੋਲਾਂ, ਹਰ ਵੇਲੇ ਮੈਂ ਲੋਕਾਂ ਦੀਆਂ ਥਾਵਾਂ ਤੇ ਕਬਜ਼ੇ ਕਰਾਂ ਤੇ ਆਪਣੇ ਜਾਇਆਂ ਨੂੰ ਵੀ ਖਾ ਜਾਵਾਂ। ਬੜੇ ਲੋਕ ਨੇ ਆ, ਤੁਸੀਂ ਬਾਹਰਲੇ ਮੁਲਕਾਂ 'ਚ ਵੇਖੋ, ਉਹ ਭੈਣ ਭਰਾ ਰਿਸ਼ਤੇਦਾਰ ਇੰਡੀਆ ਆਉਣ ਲਈ ਤਿਆਰ ਨਹੀਂ, ਕਿਉਂਕਿ ਆਪਣੇ ਹੀ ਖਾ ਗਏ ਉਹਨਾਂ ਨੂੰ। ਖਾਲਸਾ ਜੀ, ਤੁਸੀਂ ਤਾਂ ਕਿਸੇ ਦਾ ਹੱਕ ਵੀ ਨਹੀਂ ਸੀ ਮਾਰਦੇ ਹੁੰਦੇ। ਤੁਹਾਡਾ ਤੇ ਪਾਠ ਹੀ ਇਹ ਸੀ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ।